ਸਾਬੀ ਚੱਲਿਆ ਕਿਤੇ?
ਨਹੀਂ ਭਾਬੀ, ਮੈਂ ਆਖਿਆ ਚੱਲ ਪੈਲੀਆਂ ਤੱਕ ਫੇਰਾ ਮਾਰ ਆਉਂਦੇ, ਜਾਣਾ ਹੋਰ ਕਿੱਥੇ ਆ।
ਠੀਕ। ਤੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ ਭਾਬੀ।
ਗੁੱਸਾ ਨਾ ਕਰੇਗਾ?
ਨਹੀਂ, ਗੁੱਸਾ ਦੱਸ ਤੁਹਾਡਾ ਕਾਹਤੋਂ ਕਰਨਾ?
ਸੁੱਖ ਦੇ ਵਿਆਹ ਨੂੰ ਹਜੇ ਕਿਹੜਾ ਚਿਰ ਹੋਇਆ ਵਾ? ਹਜੇ ਤੇ ਰੀਝ ਵੀ ਨਹੀਂ ਲੱਥੀ ਤੇ ਇਹਨੇ ਚੂੜਾ ਕਿਉਂ ਲਾਤਾ ਵਾ? ਨਾ ਕਿਸੇ ਨੂੰ ਪੁੱਛਿਆ, ਨਾ ਕਿਸੇ ਨੂੰ ਦੱਸਿਆ।
ਭਾਬੀ ਹੁਣ ਕੀ ਦੱਸਾਂ, ਪੁੱਛਿਆ ਤੇ ਮੈਨੂੰ ਹੈਗਾ ਸੀ, ਮੈਂ ਹੀ ਇਹਨੂੰ ਕਿਹਾ ਸੀ ਚੱਲ ਲਾ ਦੇ। ਭਾਬੀ 2 ਸਾਲ ਤੇ ਹੋ ਗਏ ਆ ਵਿਆਹ ਨੂੰ। ਉਹ ਵਿਚਾਰੀ ਕੋਟੀਆਂ ਕਾਟੀਆਂ ਪਾਉਣੀਆਂ ਹੁੰਦੀਆਂ ਵਾ ਤੇ ਆਂਦੀ ਬਾਂਹ ਨਹੀਂ ਲੰਘਦੀ, ਫਸਦਾ ਵਾ ਘੜੀ ਮੁੜੀ ਬਾਹਾਂ 'ਚ। ਤੇ ਮੈਂ ਕਿਹਾ ਚੱਲ ਲਾ ਦੇ, ਕੋਈ ਗੱਲ ਨਹੀਂ, ਫਿਰ ਕੀ ਆ।
ਦੋ 2 ਸਾਲ ਹੋ ਗਏ ਆ, ਮੈਂ ਮੰਨਦੀ ਆ, ਪਰ ਜਿੰਨਾ ਚਿਰ ਹਜੇ ਕੋਈ ਨਿਆਣਾ ਨਹੀਂ ਹੁੰਦਾ, ਓਨਾ ਚਿਰ ਤੇ ਚੂੜਾ ਪਾਉਣਾ ਹੀ ਚਾਹੀਦਾ ਵਾ।
ਨਾਲੇ ਭਾਬੀ ਹੁਣ ਕਈਆਂ ਦੇ ਤੇ 10-10 ਸਾਲ ਨਹੀਂ ਹੁੰਦੇ, ਤੇ ਰੱਬ ਦੀ ਦੇਣ ਆ। ਹੁਣ 10 ਸਾਲ ਚੂੜਾ ਹੀ ਥੋੜੀ ਪਾ ਛੱਡਣਾ ਵਾ।
ਚੱਲ ਮੈਂ ਹੀ ਘਰ, ਮੰਮੀ ਹੀ, ਸਾਨੂੰ ਤੇ ਮਾੜਾ ਜਿਹਾ ਪੁੱਛ ਲੈਂਦੀ, ਨਾਲੇ ਸਾਨੂੰ ਵੀ ਕਿਤੇ ਲਾਗ ਸ਼ਰੀਕ ਕਰ ਲੈਂਦੀ। ਕਈ ਗੱਲਾਂ ਹੁੰਦੀਆਂ ਵਾ, ਉਹ ਕਈ ਸ਼ਗਨ ਵਿਹਾਰ ਕਰੀਦੇ ਆ ਤੇ ਫੇਰ ਜਾ ਕੇ ਚੂੜਾ ਲਾਈਦਾ, ਉਹ ਇਸ ਤਰ੍ਹਾਂ ਥੋੜੀ ਲਾ ਦੇਈਦਾ ਕੰਨੋਂ ਫੜ ਕੇ।
ਉਹ ਭਾਬੀ ਮੈਨੂੰ ਉਹਨੇ ਕਿਹਾ ਸੀ ਮੈਂ ਮੰਮੀ ਨੂੰ ਦੱਸਦਾ, ਮੈਂ ਕਿਹਾ ਰਹਿਣ ਦੇ ਕੋਈ ਗੱਲ ਨਹੀਂ, ਜਦੋਂ ਮੈਂ ਤੈਨੂੰ ਕਹਿਣ ਡਿਆ ਮੈਂ ਲਾ ਦੇ। ਫਿਰ ਕੀ ਹੋ ਗਿਆ?
ਚੱਲ ਠੀਕ ਆ, ਤੁਹਾਡੀ ਦੋਵਾਂ ਜੀਆਂ ਦੀ ਮਰਜ਼ੀ ਆ ਤੇ ਫਿਰ ਅਸੀਂ ਕੀ ਕਹਿ ਸਕਦੇ ਆ। ਮੈਂ ਕਿਹਾ ਚੱਲ ਪੁੱਛ ਲੈਨੀ ਆ, ਏਦਾਂ ਤੁਰੀ ਫਿਰਨ ਡਈ ਸੀ ਤੇ ਫਿਰ ਮੈਂ ਉਹਨੂੰ ਤੇ ਪੁੱਛਿਆ ਨਹੀਂ, ਮੈਂ ਕਿਹਾ ਕੀ ਪਤਾ ਕਿਹੜੇ ਮੂੰਹ ਪੂਏ, ਤੇ ਮੈਂ ਕਿਹਾ ਚੱਲ ਤੈਨੂੰ ਪੁੱਛ ਲੈਨੀ, ਚੱਲ ਜੇ ਤੇਰੀ ਮਰਜ਼ੀ ਆ ਤੇ ਫਿਰ ਠੀਕ ਆ।
ਆਹੋ ਮੈਂ ਹੀ ਕਿਹਾ ਫੇਰ ਹੀ ਲਾਇਆ ਵਾ ਭਾਬੀ ਉਹਨੇ।
ਠੀਕ ਆ।
ਆਹੋ ਚੱਲ ਮੈਂ ਆਉਣਾ ਜੇ ਭਾਬੀ, ਹੋਵਾਂ ਮੋਟਰ ਤੋਂ ਹੈਂ।
ਕੋਈ ਨਹੀਂ ਹੋਇਆ।
ਠੀਕ ਆ, ਫਿਰ ਆਣ ਕੇ ਚਾਹ ਚੂ ਪੀਣਾ ਵਾ।
ਚੱਲ ਕੋਈ ਨਹੀਂ, ਮੈਂ ਬਣਾ ਕੇ ਰੱਖਦੀ ਆ।
ਠੀਕ ਆ। ਸੁੱਖ, ਇੱਕ ਗੱਲ ਪੁੱਛਾਂ?
ਕਿਉਂ, ਹਜੇ ਵੀ ਕੋਈ ਗੱਲ ਰਹਿ ਗਈ ਪੁੱਛਣ ਵਾਲੀ?
ਮੇਰੀ ਗੱਲ ਸੁਣ, ਤੂੰ ਜੇ ਚੂੜਾ ਲਾਉਣਾ ਸੀ ਤੇ ਕਮ ਸੇ ਕਮ ਮੰਮੀ ਨੂੰ ਜਾਂ ਭਾਬੀ ਨੂੰ ਪੁੱਛ ਲੈਣੀ।
ਮੈਂ ਕਿਹਾ ਹੁਣ ਮੈਂ ਕਿੰਨਾ ਕੁ ਚਿਰ ਉਹਨੂੰ ਲਮਕਾ ਛੱਡਾਂ ਹੱਥਾਂ ਵਿੱਚ?
ਚੱਲ ਉਹ ਜਾਣੇ, ਜੇ ਲਾਤਾ ਨਾ ਤੇ ਕੋਈ ਗੱਲ ਨਹੀਂ, ਪਰ ਭਾਬੀ ਨੂੰ ਤੇ ਮੰਮੀ ਨੂੰ ਇਹ ਗੱਲ ਆਖੀ ਵੀ ਮੰਮੀ ਮੈਨੂੰ ਸਾਬੀ ਨੇ ਕਿਹਾ ਸੀ, ਮੈਂ ਤਾਂ ਲਾਇਆ ਵਾ, ਇਹ ਨਾ ਆਖੀ ਮੈਂ ਆਪਣੀ ਮਰਜ਼ੀ ਨਾਲ ਲਾਇਆ ਵਾ।
ਅੱਛਾ, ਤੇ ਜੇ ਮੈਂ ਉਹਨਾਂ ਨੂੰ ਆਪਣੀ ਮਰਜ਼ੀ ਨਾਲ ਦੱਸ ਦੂੰਗੀ ਤੇ ਕੀ ਗੱਲ, ਮੈਨੂੰ ਕੋਈ ਸਜ਼ਾ ਹੋ ਜਾਣ ਲੱਗੀ ਆ? ਨਾਲੇ ਜ਼ਿਆਦਾ ਚੂੜੇ ਨਾਲ ਹੀ ਤਾਂ ਏਦਾਂ ਵਾ ਵੀ ਬੰਦਾ ਵਿਆਹਿਆ ਓਦਾਂ ਨਹੀਂ ਪਤਾ ਲੱਗਦਾ ਬੰਦਿਆਂ ਦੇ ਕੀ ਪਾਇਆ ਹੁੰਦਾ ਵਾ, ਵਿਆਹੇ ਬਾਰੇ ਦਿਖਣ ਨੂੰ, ਜਨਾਨੀਆਂ ਤੇ ਕਾਹਲੀ ਪਏ ਰਹਿੰਦੇ ਬਸ।
ਉਹ ਚੱਲ ਜੋ ਮੈਂ ਕਹਿਣ ਡਿਆ ਨਾ, ਮੇਰੀ ਵੀ ਗੱਲ ਕਿਤੇ ਮੰਨ ਲਿਆ ਕਰ ਕਿ ਤੂੰ ਆਪਣੀ ਮਰਜ਼ੀ ਕਰਨੀ ਹੁੰਦੀ ਹੈ।
ਕੀ ਮੇਰਾ ਸਿਰ ਖਾਂਦੇ ਰਹਿੰਦੇ? ਮੈਂ ਤੁਹਾਨੂੰ ਬੜੀ ਵਾਰੀ ਕਿਹਾ ਮੈਨੂੰ ਲਿਮਟ ਦਾ ਹੀ ਕਵਾਇਆ ਕਰੋ, ਗੱਲ ਮਤਲਬ ਦੀ ਹੁੰਦੀ ਫਿਰ ਮੇਰੇ ਨਾਲ ਬੋਲਿਆ ਕਰੋ, ਨਹੀਂ ਤੇ ਆਪਣਾ ਰਾਹ ਵੇਖਿਆ ਕਰੋ ਸਿੱਧੇ।
ਐਵੇਂ ਜਾਣ ਜਾਣ ਕੇ ਇੱਕੋ ਗੱਲ।
ਉਹ ਮੈਂ ਤੈਨੂੰ ਕੰਮ ਦੀ ਗੱਲ ਦੱਸਣ ਡਿਆ, ਮੈਂ ਕੋਈ ਵਾਧੂ ਘਾਟੂ ਗੱਲ ਥੋੜੀ ਦੱਸੀ ਆ। ਚੱਲ ਮੈਂ ਮੋਟਰ ਤੋਂ ਹੋ ਕੇ ਆ ਗਿਆ, ਠੀਕ ਆ?
ਆਵਾਜ਼ ਤਾਂ ਤੁਹਾਡੀ ਨਿਕਲਣ ਨਹੀਂ ਰਹੀ ਹੁਣ ਤੁਹਾਡੀ ਭਰਜਾਈ ਦੇ ਤੇ ਮਾਂ ਤੋਂ ਡਰ ਤੋਂ ਤੇ ਪੁੱਛਿਆ ਹੀ ਨਾ ਕਰੋ, ਮੇਰੇ ਨਾਲ ਕੇ ਗੱਲ ਕਰਿਆ ਹੀ ਨਾ ਕਰੋ।
ਉਹ ਭਾਬੀ ਹਾਂ ਚਾਹ ਬਣਾਉਣ ਲੱਗੀ ਕਿ ਪਤਾ ਨਹੀਂ ਕੀ ਰਸੋਈ 'ਚ ਕਰਨ ਲੱਗੀ ਉਹ। ਮੈਂ ਤੇ ਤਾਂ ਕਰਕੇ ਤੈਨੂੰ ਹੌਲੀ ਹੌਲੀ ਕਹਿਣ ਡਿਆ ਵਾਂ, ਥੋੜਾ ਹਿਸਾਬ ਨਾਲ। ਨਾਲੇ ਜਿਹੜੀ ਗੱਲ ਮੈਂ ਦੱਸੀ ਆ ਨਾ, ਜੇ ਭਾਬੀ ਬਾਈ ਚਾਂਸ ਪੁੱਛੇ ਤੂੰ।
ਹੱਥ ਪਰੇ ਕਰਕੇ ਗੱਲ ਕਰੋ ਮੇਰੇ ਤੋਂ, ਹੱਦ ਕਰਨ ਦੀ।
ਚੰਗਾ ਬਾਬਾ, ਗੱਲ ਠੀਕ ਆ, ਦਿਮਾਗ 'ਚ ਪੈ ਗਈ ਨਾ?
ਜਾਓ। ਤੁਸੀਂ ਕੌਣ ਹੁੰਦੇ ਮੇਰੇ ਦਿਮਾਗ 'ਚ ਗੱਲ ਪਾਉਣ ਵਾਲੇ? ਕਿੰਨੀ ਵਾਰੀ ਮੈਂ ਕਿਹਾ ਵੀ ਉਹਨਾਂ ਕੀ ਮੈਨੂੰ ਪਵਾਇਆ ਕਰੋ, ਫੇਰ ਨਹੀਂ ਹਟਦਾ। ਲੈ ਪਈ ਆ ਬੰਦਾ, ਇਹਨੂੰ ਲੱਗਦੀ ਨਹੀਂ ਲੱਗਦਾ।
ਪਤਾ ਕਿਸ ਤਰ੍ਹਾਂ ਦਾ ਸੁਭਾਅ, ਸਾਰੀ ਦਿਹਾੜੀ ਅੰਦਰੇ ਵੜੀ ਰਹਿੰਦੀ। ਮੰਮੀ।
ਹਾਂ ਪੁੱਤ।
ਆਹ ਵੇਖ ਲਓ ਸੁੱਖ, ਸਿੱਧੀ ਅੰਦਰੇ ਲੰਘ ਗਈ, ਨਾ ਤੁਹਾਨੂੰ ਕਵਾਇਆ ਨਾ ਮੈਨੂੰ ਕਵਾਇਆ, ਨਹੀਂ ਤੇ ਬੰਦਾ ਆਨੇ ਬਹਾਨੇ ਕਵਾ ਹੀ ਲੈਂਦਾ। ਸਾਬੀ ਮੈਨੂੰ ਚਾਹ ਦਾ ਸੁਨਾਹ ਦੇ ਕੇ ਗਿਆ ਵਾ, ਨਹੀਂ ਤੇ ਕਹਿ ਹੀ ਸਕਦੀ ਦੀਦੀ ਘੁੱਟ ਮੇਰੇ ਵਾਸਤੇ ਵੀ ਬਣਾ ਲਿਓ। ਬੰਦਾ ਕਿੰਨੀਆਂ ਗੱਲਾਂ ਕਰਦਾ ਵਾ, ਪਤਾ ਨਹੀਂ ਕੱਲੀ ਦਾ ਕਿੱਦਾਂ ਜੀ ਲੱਗਦਾ ਅੰਦਰ, ਸਾਰੀ ਦਿਹਾੜੀ ਅੰਦਰ ਹੀ ਵੜੀ ਰਹਿੰਦੀ ਆ।
ਪੁੱਤ ਕੋਈ ਗੱਲ ਨਹੀਂ, ਬਾਹਰ ਦੇ ਦੇਸੋਂ ਆਈ ਹੈ ਨਾ, ਕਿੰਨਾ ਚਿਰ ਤਾਂ ਬਾਹਰ ਰਹੀ ਆ, ਤਾਂ ਉਹਦਾ ਇੱਥੇ ਨਾ ਮੋਹ ਪਿਆਰ ਹੈ ਨਹੀਂਗਾ। ਕੋਈ ਗੱਲ ਨਹੀਂ, ਉਹਨੇ ਆਪੇ ਘੁਲ ਮਿਲ ਜਾਣਾ ਵਾ। ਵੇਖੀ ਫਿਰ ਸਾਰਿਆਂ ਨੂੰ ਉਹਨੇ ਗੱਲਾਂ ਕਰਿਆ ਕਰਨੀਆਂ। ਅਜੇ ਨਾ ਉੱਥੇ ਜਿੱਦਾਂ ਕੱਲੀ ਰਹਿੰਦੀ ਸੀ ਤੇ ਇੱਥੇ ਵੀ ਕੱਲੀ ਰਹਿਣ ਗਿੱਝ ਗਈ ਆ। ਤੇ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਉਹਨੇ ਹੌਲੀ ਹੌਲੀ ਵੇਖੀ ਗੱਲਾਂ ਕਿੰਨੀਆਂ ਕਰਿਆ ਕਰਨੀਆਂ ਵਾ। ਜਦੋਂ ਤੇਰੇ ਨਾਲ ਵੀ ਪਿਆਰ ਪੈ ਗਿਆ ਤੇ ਮੇਰੇ ਨਾਲ ਵੀ ਪੈ ਗਿਆ, ਸਾਡੇ ਨਾਲ ਹੀ ਗੱਲਾਂ ਕਰਨੀਆਂ, ਹੋਰ ਉਹਨੇ ਫਿਰ ਕਿਹਨਾਂ ਗੱਲਾਂ ਕਰਨੀਆਂ?
ਮੰਮੀ ਮੈਂ ਮੰਨਦੀ ਆ ਬਾਹਰੋਂ ਆਈ ਆ, ਬਾਹਰ ਜਾ ਕੇ ਸੁਭਾਅ ਤਾਂ ਨਹੀਂ ਬੰਦੇ ਦੇ ਬਦਲਦੇ। ਹੋਰ ਵੀ ਬੜੇ ਲੋਕ ਬਾਹਰੋਂ ਆਉਂਦੇ ਵੀ ਆ, ਜਾਂਦੇ ਵੀ ਆ, ਉਹ ਘੁਲ ਮਿਲ ਜਾਂਦੇ ਆ, ਸੌ ਚੀਜ਼ ਲੈ ਕੇ ਆਉਂਦੇ ਇੱਕ ਦੂਜੇ ਵਾਸਤੇ। ਪਰ ਇਹਦਾ ਪਤਾ ਨਹੀਂ ਕਿਸ ਤਰ੍ਹਾਂ ਦਾ ਸਿਸਟਮ ਆ, ਸਾਰੀ ਦਿਹਾੜੀ ਨਾ ਕ੍ਰਾਈਮ ਪੈਟਰੋਲ ਤੇ ਸਾਵਧਾਨ ਇੰਡੀਆ ਹੀ ਵੇਂਦੀ ਰਹਿੰਦੀ ਆ। ਮੈਂ ਬਥੇਰੀ ਵਾਰੀ ਆਖਿਆ ਆਹ ਨਾ ਵੇਖਿਆ ਕਰ, ਦਿਮਾਗ ਤੇ ਅਸਰ ਹੋ ਜਾਂਦਾ ਵਾ, ਪਰ ਉਹ ਆਖੇ ਨਹੀਂ ਲੱਗਦੀ। ਹੁਣ ਜੇ ਕਵਾਉਣਾ ਹੁੰਦਾ ਤੇ ਮੈਨੂੰ ਕਵਾ ਵੀ ਸਕਦੀ ਸੀ, ਦੋ ਭਾਂਡੇ ਪਏ ਸੀ ਮਾਂਜਣ ਵਾਲੇ, ਇਹ ਹੀ ਕਹਿ ਸਕਦੀ ਸੀ, ਦੀਦੀ ਲਿਆਓ ਮੈਂ ਤੁਹਾਡੇ ਲਾਗੋਂ ਮਾਂਜਦਾ, ਪਰ ਨਾ, ਸਿੱਧੀ ਅੰਦਰ ਲੰਘ ਜਾਂਦੀ ਆ। ਨਹੀਂ ਮੇਰੇ ਲਾਗੇ ਬਹਿਣਾ, ਚੱਲ ਤੇ ਮੈਂ ਜਠਾਣੀ ਆ, ਤੁਸੀਂ ਤੇ ਸੱਸ ਜੇ ਨਾ, ਤੁਹਾਡੇ ਲਾਗੇ ਤੇ ਬਹਿ ਸਕਦੀ ਆ ਨਾ।
ਉਹ ਚੱਲ ਬਲਜੀਤ ਛੱਡ, ਕੋਈ ਗੱਲ ਨਹੀਂ, ਭਾਂਡਿਆਂ ਦੀ ਗੱਲ ਵਾ ਨਾ ਤੇ ਮੈਂ ਭਾਂਡੇ ਆਪ ਮਾਂਜ ਦਿੰਦੀ ਤੇਰੇ ਲਾਗੋਂ, ਮੁੜ ਕੇ ਨੇ ਆਪੇ ਮਾਂਜ ਲਿਆ ਕਰਨੇ ਆ। ਅਜੇ ਨਾ ਨਵੀਂ ਨਵੀਂ ਬਾਹਰੋਂ ਆਈ ਆ ਤੇ ਹਜੇ ਉਹਦੀਆਂ ਆਦਤਾਂ ਬਾਹਰ ਵਾਲੀਆਂ ਹੀ ਆ, ਤੇ ਤੂੰ ਟੈਨਸ਼ਨ ਨਾ ਲੈ। ਜਦੋਂ ਇੱਥੇ ਰਹਿਣ ਲੱਗ ਪਈ, ਹੁਣ ਇਹਨੇ ਨਾਲੇ ਕਿਹੜਾ ਜਾਣਾ, ਰਹਿਣਾ ਤਾਂ ਹੁਣ ਇਹਨੇ ਇੱਥੇ ਹੀ ਆ। ਫਿਰ ਜਦੋਂ ਰਹਿਣ ਲੱਗ ਪਈ ਤਾਂ ਆਪੇ ਇਹਨੇ ਸਾਰਿਆਂ ਦਾ ਕੰਮ ਕੁਮ ਕਰਿਆ ਕਰਨਾ, ਆਪੇ ਗੱਲਾਂ ਬਾਤਾਂ ਮਾਰਿਆ ਕਰਨੀਆਂ। ਤੂੰ ਨਾ ਇੰਨਾ ਫਿਕਰ ਨਾ ਕਰ ਤੂੰ ਇਹਦਾ।
ਮੰਮੀ, ਫਿਕਰ ਤੇ ਕੋਈ ਨਹੀਂ ਆ, ਉਦਾਂ ਮੈਨੂੰ ਹੈਰਾਨਗੀ ਜੀ ਹੁੰਦੀ ਆ, ਤਾਂ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਆ ਆਪਣੇ ਦਿਲ ਦੀ। ਮੈਂ ਕਿਹਾ ਪਤਾ ਨਹੀਂ ਕੀ ਹਿਸਾਬ ਕਿਤਾਬ ਵਾ। ਚੱਲ ਕੋਈ ਗੱਲ ਨਹੀਂ, ਸ਼ਾਇਦ ਮੇਰੇ ਮਨ ਦਾ ਵਹਿਮ ਹੋਊਗਾ।
ਆਹੋ, ਤੇਰੇ ਮਨ ਦਾ ਹੀ ਵਹਿਮ ਵਾ। ਵੇਖੀ ਇਹਨੇ ਸਾਡੇ ਨਾਲ ਹੱਸ ਹੱਸ ਗੱਲਾਂ ਕਰਿਆ ਕਰਨੀਆਂ, ਫੇਰ ਤੂੰ ਕਿਹਾ ਕਰਨਾ ਵੀ ਮੰਮੀ ਮੈਨੂੰ ਤਾਂ ਵਾਰੇ ਨਹੀਂ ਆਉਣ ਦਿੰਦੀ, ਫੇਰ ਤੂੰ ਕਿਹਾ ਕਰਨਾ ਵਾ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਵੇਖੀ ਇਹਨੇ ਕਿੱਡੀ ਖੁਸ਼ ਰਿਹਾ ਕਰਨਾ ਸਾਡੇ ਨਾਲ।
ਚੱਲ ਮੰਮੀ, ਚਾਹ ਘੁੱਟ ਬਣਾ ਲਾ, ਸਾਬੀ ਸੁਨਾ ਦੇ ਕੇ ਗਿਆ ਸੀ।
ਚੱਲ ਕੋਈ ਨਹੀਂ, ਬਣਾ ਲਾ। ਹਜੇ ਨਾ ਨਵੀਂ ਨਵੀਂ ਉਹ ਆਈ ਹੈ ਤੇ ਇਹਦੇ ਮਨ 'ਚ ਇਹ ਵੀ ਮੇਰੇ ਲਾਗੇ ਬਹਿ ਕੇ ਗੱਲਾਂ ਬਾਤਾਂ ਮਾਰੇ, ਪਰ ਉਧਰ ਦੀਆਂ ਆਦਤਾਂ ਪਈਆਂ ਉਹਨੂੰ ਵੀ ਹੌਲੀ ਹੌਲੀ ਹਟਣੀਆਂ ਵਾ, ਯਕਦਮ ਨਹੀਂ ਹਟਣੀਆਂ। ਜੇ ਅਸੀਂ ਕਹੀਏ ਹੁਣ ਝੱਟ ਹਟ ਜਾਣ ਤੇ ਝੱਟ ਨਹੀਂ ਹਟਣੀਆਂ, ਸਹਿਜੇ ਨਹੀਂ ਹਟਣੀਆਂ।
ਕੋਈ ਮੈਸੇਜ ਨਹੀਂ ਆਇਆ ਅੱਜ, ਕੀ ਗੱਲ ਹੋ ਗਈ ਆ? ਚਲ ਕੋਈ ਨਹੀਂ, ਆਪੇ ਆ ਜਾਂਦਾ। ਮੈਨੂੰ ਤਾਂ ਕਿ ਕਿਸ਼ਤੀ ਵੇਖਦੀ ਕੋਈ ਇੱਕ ਅੱਧੀ। ਇੱਕ ਦਿਨ ਸਾਡੇ ਘਰ 'ਚ ਜੀ ਪਤਾ ਨਹੀਂ ਇੰਨੇ ਕਿੱਥੋਂ ਆ ਗਏ ਆ। ਜੇ ਆ ਦੀਦੀ ਆ ਤੇ ਅੱਖਾਂ ਕੱਢ ਕੱਢ ਮੇਰੇ ਵੱਲ ਵੇਂਹਦੀ ਰਹਿੰਦੀ ਆਉਂਦੀ ਜਾਂਦੀ ਨੂੰ, ਮਾਸਾ ਚੰਗੀ ਨਹੀਂ ਲੱਗਦੀ ਮੈਨੂੰ। ਕਿਤੇ ਵਾਂਢੇ ਵੀ ਨਹੀਂ ਜਾਂਦੀ। ਲੈ ਵੀ ਇਹ ਬੰਦਾ ਦੋ ਚਾਰ ਦਿਨ ਹੀ ਕਿਤੇ ਹੋ ਹੀ ਆਉਂਦਾ ਨਾ, ਕਿਤੇ ਕਿੱਥੇ ਜਾਣਾ ਹੁੰਦਾ ਇਹਨੇ। ਚੱਲ ਮਨਾ, ਤੂੰ ਕਾਹਤੋਂ ਆਪਣਾ ਮੂਡ ਖਰਾਬ ਕਰਨ ਡਈ ਆ? ਤੂੰ ਆਪਣਾ ਵੇਖ ਟੀਵੀ ਰਮਾਨ ਨਾਲ।
ਤੂੰ ਕਿੱਧਰ ਡਿਆ ਘੁੰਮਣ?
ਉਹ ਮੈਂ ਵੀ ਘਰ ਵਿਹਲਾ ਸੀ, ਮੈਂ ਕਿਹਾ ਚੱਲ ਹੋਮਨਾ ਮੋਟਰ ਤੋਂ, ਪਾਣੀ ਲਾ ਲਿਆ ਵਾ।
ਪਾਣੀ ਦੀ ਗਾੜੀ ਛੱਡਿਆ ਕਰ ਲੈ ਕਮਾਦ ਚ।
ਅੱਛਾ।
ਤੇ ਵਿਹਲੇ ਤੇ ਤੂੰ ਉਹਨੂੰ ਸੁੱਖ ਨੂੰ ਘੁਮਾ ਫਿਰਾ ਲਿਆਉਣਾ ਸੀ ਕਿਤੇ।
ਉਹ ਵੀਰ, ਘੁੰਮਦੀ ਫਿਰਦੀ ਆਈ ਆ ਉਹ ਕੈਨੇਡਾ ਤੋਂ, ਉਹ ਕਹਿੰਦੀ ਨਹੀਂ ਮੈਂ ਘਰ ਸੌਣਾ ਸਾਣਾ ਵਾ, ਰੈਸਟ ਕਰੂੰਗੀ ਮੈਂ।
ਲੈ ਤੇ ਚੱਲ ਸਹੁਰੇ ਨੂੰ ਕਿਹੜਾ ਕੂੜਾ ਮਾਰ ਆਉਣਾ ਸੀ?
ਉਹ ਚੱਲ ਜਦੋਂ ਦਿਲ ਕਰੂਗਾ ਦੱਸ ਦੂਗੀ। ਮੈਂ ਤੈਨੂੰ ਕਿਹਾ ਸੀ, ਕਹਿੰਦੀ ਨਹੀਂ ਮੇਰਾ ਨਹੀਂ ਹਲੇ ਦਿਲ ਕਰਨ ਡਿਆ, ਕੋਈ ਨਹੀਂ ਜਦੋਂ ਜਾਣਾ ਹੋਊਗਾ ਆਪੇ ਦੱਸ ਦੂਗੀ।
ਸ਼ਰਾਈਆ, ਉਹਨੂੰ ਘੁਮਾਇਆ ਫਿਰਾਇਆ ਕਰ ਦੋ ਚਾਰ ਦਿਨ, ਸਾਰੇ ਰਿਸ਼ਤੇਦਾਰ ਨੂੰ ਮਿਲਾ ਕਰਾ, ਉਹਨੂੰ ਪਤਾ ਲੱਗਿਆ ਆਪਣੇ ਰਿਸ਼ਤੇਦਾਰ ਕਿਹੜੇ ਕਿਹੜੇ ਆ।
ਉਹ ਕਹਿੰਦੀ ਹਲੇ ਆਈ ਨੂੰ 2-3 ਦਿਨ ਹੋਏ ਆ ਤੇ ਕੋਈ ਗੱਲ ਨਹੀਂ ਚੱਲ ਜਾਂਗੇ, ਉਹਨੇ ਕਿਹੜਾ ਜਾਣਾ ਨਹੀਂ ਮੇਰੇ ਨਾਲ।
ਤੂੰ ਵੀ ਮੈਂ ਹਿਸਾਬ ਲਿਆ ਭੋਲਾ ਹੀ ਰਹਿਣਾ ਵਾ।
ਉਹ ਵੀਰ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ। ਹੁਣ ਬੰਦਾ ਬਾਹਰੋਂ ਆਇਆ, ਤੁਹਾਨੂੰ ਪਤਾ 100 ਤਰ੍ਹਾਂ ਦਾ ਸੁਭਾਅ ਹੋ ਜਾਂਦਾ ਵਾ, ਤੇ ਅਗਲੀ ਜਦੋਂ ਕਹੂਗੀ ਮੈਂ ਲੈ ਜਾਊਂਗਾ, ਕੋਈ ਗੱਲ ਨਹੀਂ। ਮੈਂ ਤੇ ਬੜੇ ਵਾਰੀ ਕਹਿ
ਚੱਲ ਤੇਰੀ ਮਰਜ਼ੀ। ਚੱਲ ਜੇ ਆਇਆ ਹਾਂ ਤੇ ਉਹਨੂੰ ਵੀ ਲੈ ਆਉਂਦਾ ਨਾਲ, ਉਹਨੂੰ ਆਪਣੀ ਜ਼ਮੀਨ ਜਾਇਦਾਦ ਦਿਖਾਉਂਦਾ ਕਿ ਆਪਣੀ ਆਹ ਜ਼ਮੀਨ ਵਾ।
ਉਹ
ਇੱਥੋਂ ਘੁਮਾ ਫਿਰਾ ਖੜਦਾ, ਨਹੀਂ ਹੋਰ ਕਿਤੇ ਖੜਨਾ ਤੇ।
ਮੈਂ ਕਿਹਾ ਹੀ ਨਹੀਂ, ਮੈਂ ਕਿਹਾ ਹੁਣੇ ਕੀ ਮੋਟਰ ਤੇ ਲੈ ਜਾਣਾ, ਕੋਈ ਨਹੀਂ ਕੱਲ ਨੂੰ ਲੈ ਆਵਾਂਗੇ, ਨਾਲੇ ਭਾਬੀ ਨੂੰ ਵੀ ਨਾਲ ਲੈ ਆਵਾਂਗੇ, ਇਧਰੋਂ ਘੁੰਮ ਫਿਰ ਜਾਣਗੀਆਂ।
ਹਾਂ, ਉਹ ਚੱਲ ਬਲਜੀਤ ਤੇ ਆਉਂਦੀ ਰਹਿੰਦੀ ਹੈ ਨਾਲ ਮੇਰੇ। ਇਹ ਕਿ ਚੱਲ ਇੱਧਰਲੀ ਮੋਟਰ ਦਿਖਾ ਦਿਓ, ਪਰਲੀ ਮੋਟਰ ਵਿਖਾ ਲਿਆਵੀਂ, ਉਹ ਸਬਜ਼ੀਆਂ ਸੁਬਜ਼ੀਆਂ ਸਾਰੀਆਂ ਲੱਗੀਆਂ, ਉਹਨਾਂ ਨਾਲ ਵਿਖਾ ਲਿਆ ਵੀ ਸਬਜ਼ੀ ਸੁਬਜ਼ੀ ਆ ਬੀਜੀ ਦੀ ਇਸੇ।
ਆਹੋ ਕੋਈ ਗੱਲ ਨਹੀਂ, ਮੈਂ ਵਿਖਾ ਲਿਆਉਂ। ਜਾਓ ਚੱਲੇ ਘਰ ਨੂੰ ਤੁਸੀਂ ਤਾਂ ਲੈ ਜਾਓ ਮੋਟਰਸਾਈਕਲ, ਮੈਂ ਆ ਜਾਊਂ ਕੋਈ ਨਹੀਂ ਤੁਰ ਕੇ।
ਆਹੋ, ਤੂੰ ਮੋਟਰਸਾਈਕਲ ਲੈ ਜਾ, ਮੈਂ ਹਜੇ ਰੁਕਣਾ ਉਸ 10 ਕੁ ਮਿੰਟ।
ਉਹ ਸਾਹਮਣੇ ਵੇਖ ਲੇਬਰ ਲੱਗੀ ਆ, ਮੈਂ ਉਹਨਾਂ ਨੂੰ ਕਹਿਣਾ ਕਿ ਕਮਾਦ ਸ਼ੈਲੋ ਕਰ ਲਾ।
ਓਕੇ, ਚੱਲ ਕਹਿ ਆਇਓ, ਮੈਂ ਫਿਰ ਬਹਿਣਾ 10 ਮਿੰਟ, ਫਿਰ ਮੈਂ ਜਾਣਾ ਵਾ ਘਰ ਨੂੰ।
ਬਹਿਣਾ ਤੂੰ ਕੀ ਆ, ਮੋਟਰ ਛੱਡੀ ਆ, ਪਰ ਠੀਕ ਆ, ਚੱਲਦੀ ਰਹਿਣ ਦੇ, ਉੱਥੇ ਕਿਹੜਾ ਪਾਣੀ ਕਿਤੇ ਹੋਰ ਬਾਹਰ ਚੱਲਿਆ ਕਿ।
ਉਹ ਚੱਲ, ਚੱਲ ਜਾਣਾ ਫਿਰ ਮੈਂ ਘਰ ਨੂੰ।
ਤੇ ਏਦਾਂ ਕਰ ਨਹੀਂ ਤੇ ਉਹ ਗਾਰਲੀ ਮੋਟਰ ਤੋਂ ਗੇੜਾ ਮਾਰਿਆ।
ਹਾਂ। ਏਦਾਂ ਕਰ ਲੈਣਾ।
ਆਹੋ, ਉਹ ਮੈਂ ਪਾਣੀ ਵੱਢਿਆ ਸੀ ਬਰਸਨ 'ਚ, ਉਦਾਂ ਮੈਂ ਉਧਰ ਜਾਣਾ ਸੀ, ਚੱਲ ਤੂੰ ਗੇੜਾ ਮਾਰਿਆ, ਜੇ ਭਰ ਗਿਆ ਹੋਊਗਾ ਨਾ ਤੇ ਮੋਟਰ ਬੰਦ ਕਰ ਦੇ, ਕਣਕਾਂ ਸਾਰੀਆਂ ਭਰ ਗਈਆਂ ਵਾ।
ਹਾਂ, ਕੋਈ ਗੱਲ ਨਹੀਂ, ਮੈਂ ਕਰ ਆਉਣਾ।
ਆਹੋ, ਤੇ ਉਹ ਜਿਹੜਾ ਲਸਣ ਲੁਸਣ ਲਾਗੇ ਬੀਜਿਆ ਨਾ, ਉਹ 'ਚ ਵੀ ਛੱਡ ਦੀਂ ਪਾਣੀ, ਫਿਰ ਲਾਗੇ ਖਲੋ ਕੇ ਭਰ ਆਵੀਂ ਉਹਨੂੰ।
ਹਾਂ। ਉਹ ਤੇ 2 ਮਿੰਟਾਂ ਦੀ ਖੇਡ, ਕੋਈ ਨਹੀਂ, ਮੈਂ ਭਰ ਆਉਣਾ।
ਚੱਲ ਭਰ ਕੇ ਆ ਜਾ, ਫਿਰ ਮੈਂ ਲੇਬਰ ਵੱਲੋਂ ਹੋ ਗਿਆ ਨਾ।
ਹਾਂ।
ਉੱਥੇ ਆ ਜਾ, ਫਿਰ ਉੱਥੋਂ ਇਕੱਠੇ ਚੱਲ ਜਾਂਦੇ ਆ।
ਉੱਥੇ ਆ ਜਾਣਾ ਮੈਂ।
ਚੱਲ ਠੀਕ ਆ।
ਪੁੱਤ, ਬੈਠੀ ਆ, ਬਾਹਰ ਆ ਜਾ ਕਰ, ਅੰਦਰ ਕੱਲੀ ਬੈਠੀ ਰਹਿਨੀ ਆ।
ਬਾਹਰ ਕੀ ਕਰਨਾ ਮੰਮੀ ਆ ਕੇ?
ਹਾਏ ਹਾਏ, ਤੇਰੀ ਦੀਦੀ ਡਈ ਚਾਹ ਚੂਹ ਬਣਾਉਣ, ਰੋਟੀ ਪਾਣੀ ਪਕਾਉਣ ਡਈ ਆ, ਉਹਦੇ ਲਾਗੇ ਬਹਿ ਖਲੋਇਆ ਕਰ, ਉਹਨਾਂ ਕੋਲ ਗੱਲਬਾਤ ਕਰਿਆ ਕਰ।
ਕਿਉਂ, ਦੀਦੀ ਨੂੰ ਚਾਹ ਨਹੀਂ ਬਣਾਉਣੀ ਆਉਂਦੀ ਮੰਮੀ?
ਨਹੀਂ, ਚਾਹ ਤਾਂ ਆਉਂਦੀ ਆ, ਉਹੀ ਬਣਾ ਕੇ ਦਿੰਦੀ ਆ, ਪਰ ਤੂੰ ਵੀ ਚੌਂਕੇ 'ਚ ਫਿਰੇਂਗੀ, ਗੱਲਬਾਤ ਕਰੇਂਗੀ, ਤੈਨੂੰ ਸੋਹਣਾ ਬੜਾ ਲੱਗੂਗਾ।
ਕਿਹੜੀ ਮੰਮੀ ਗੱਲਬਾਤ ਕਰਨੀ? ਬਸ ਠੀਕ ਆ, ਰਾਜੀ ਬਾਜੀ ਸਭ, ਹੋਰ ਕਿਹੜੀਆਂ ਗੱਲਾਂ ਕਰਨੀਆਂ ਹੁੰਦੀਆਂ ਜੇ?
ਨਹੀਂ ਪੁੱਤ, ਬਾਹਰ ਨਿਕਲਿਆ ਕਰ, ਮੇਰੇ ਲਾਗੇ ਬਹਿਆ ਕਰ, ਉਹਦੇ ਲਾਗੇ ਬਹਿਆ ਕਰ, ਅੰਦਰ ਤੇਰਾ ਕਿੱਦਾਂ ਜੀ ਲੱਗਦਾ ਵਾ?
ਤੁਸੀਂ ਮੰਮੀ ਮੌਕਾ ਹੀ ਨਹੀਂ ਦਿੰਦੇ ਮੈਨੂੰ ਆਪਣੇ ਲਾਗੇ ਬਹਿਣ ਦਾ, ਵੇਖੋ ਹੁਣ ਤੁਸੀਂ ਆਪ ਹੀ ਆ ਗਏ ਇੱਥੇ।
ਚੱਲ ਪੁੱਤ, ਕੋਈ ਗੱਲ ਨਹੀਂ, ਤੂੰ ਆਇਆ ਕਰ ਵੇਲੇ ਕੁ ਵੇਲੇ, ਬਾਹਰ ਬਹਿਆ ਕਰ। ਤੇ ਨਾਲੇ ਤੂੰ ਚੂੜਾ ਕਿਉਂ ਲਾਹਤਾ ਵਾ?
ਮੰਮੀ, ਚੂੜਾ ਹੀ ਪਾ ਛੱਡਾਂ ਉੱਥੇ ਤੇ ਬਾਹਰ ਮੰਮੀ ਮੈਂ ਨਾਲੇ ਕਈ ਵਾਰੀ ਲਾਹਿਆ ਤੇ ਕਈ ਵਾਰੀ ਪਾਇਆ ਸੀ।
ਹਾਂ ਹਾਏ।
ਕੀ ਕਰਨਾ ਸੀ ਹੁਣ?
ਕਈ ਵਾਰੀ ਲਾਹਿਆ, ਕਈ ਵਾਰੀ ਪਾਇਆ।
ਹੋਰ ਮੰਮੀ, ਕੰਮ ਤੇ ਜਾਣ ਲੱਗਿਆ ਮੈਂ ਲਾਹ ਦਿੰਦੀ ਹੁੰਦੀ ਸੀ, ਤੇ ਕਿਸੇ ਵੇਲੇ ਆਣ ਕੇ ਜਦੋਂ ਫੈਸਟੀਵਲ ਹੋਣਾ ਜਾਂ ਕਿਤੇ ਜਾਣਾ ਹੁੰਦਾ, ਉਦੋਂ ਮੈਂ ਪਾ ਲੈਂਦੀ ਹੁੰਦੀ ਸੀ ਟੌਰ ਦੇ ਤੌਰ ਤੇ।
ਚੱਲ ਪੁੱਤ, ਜੇ ਤੂੰ ਲਾਹੁਣਾ ਵੀ ਸੀ ਤੇ ਤੂੰ ਚੱਲ ਮੈਨੂੰ ਦੱਸਦੀ ਤੇ ਚੱਲ ਸਗਨ ਵਿਹਾਰਾਂ ਨਾਲ ਲਾਹੁੰਦੇ, ਪਿੰਡਾਂ ਥਾਵਾਂ ਤੇ ਸਗਨ ਵਿਹਾਰਾਂ ਨਾਲ ਲਾਹੁੰਦੇ, ਇਹ ਥੋੜੀ ਉਸੇ ਵੇਲੇ ਲਾਹ ਲਓ ਤੇ ਉਸੇ ਵੇਲੇ ਪਾ ਲਓ, ਏਦਾਂ ਨਹੀਂ ਕਰੀਦਾ ਹੁੰਦਾ ਮੇਰੀ ਧੀ।
ਸ਼ਗਨ ਵਿਹਾਰ ਤੇ ਮੰਮੀ ਏਅਰਪੋਰਟ ਤੇ ਹੀ ਹੋ ਗਏ, ਅਗਲਿਆਂ ਨੇ ਜਾਂਦਿਆਂ ਚੂੜਾ ਲਵਾਤਾ ਸੀ ਏਅਰਪੋਰਟ ਤੇ।
ਤੇ ਪਰ ਹੁਣ ਤੂੰ ਪਾਇਆ ਸੀ ਨਾ, ਜੇ ਤੂੰ ਇੱਥੇ ਆਈ ਆ ਤੇ ਤੂੰ ਦੱਸਦੀ ਤੇ ਚੱਲ ਅਸੀਂ ਥੋੜਾ ਜਿਹਾ ਸਗਨ ਵਿਹਾਰ ਕਰਕੇ, ਚੱਲ ਚਾਅ ਕਰਕੇ ਤੇਰੇ ਤੇ ਚੱਲ ਚੂੜਾ ਲਾਹ ਦਿੰਦੇ, ਜੇ ਤੂੰ ਲਾਹੁਣਾ ਸੀ ਜ਼ਰੂਰੀ ਤੇ, ਨਹੀਂ ਤੇ ਪਾਇਆ ਰਹਿਣ ਦਿੰਦੀ। ਨਾਲੇ ਨਾ ਤੂੰ ਮੈਨੂੰ ਪੁੱਛਿਆ, ਨਾ ਤੂੰ ਗਿੱਛਿਆ ਤੇ ਚੂੜਾ ਚੁੱਪ ਕਰਕੇ ਲਾਹਤਾ।
ਉਹ ਮੰਮੀ, ਇਹਨਾਂ ਗੱਲਾਂ 'ਚ ਨਿਕਲ ਆਓ ਹੁਣ, ਐਵੇਂ ਪੁਰਾਣੀਆਂ ਗੱਲਾਂ ਨੂੰ ਲੈ ਲੈ ਕੇ ਬੈਠੇ ਜੇ, ਕੁਛ ਨਹੀਂ ਰੱਖਿਆ ਇਹਨਾਂ ਗੱਲਾਂ ਵਿੱਚ। ਵੇਖੋ ਕਿੰਨੀ ਐਡਵਾਂਸ ਹੋ ਗਈ ਦੁਨੀਆ, ਸਾਰਾ ਕੁਝ ਕਿੰਨਾ ਗਾਂਹ ਦਾ ਗਾਂਹ ਚੱਲ ਗਿਆ, ਪਰ ਤੁਸੀਂ ਉਹੀ ਪੁਰਾਣੀਆਂ ਗੱਲਾਂ ਨੂੰ ਲੈ ਕੇ ਬੈਠੇ ਰਿਹਾ ਕਰੋ।
ਪੁੱਤ, ਪੁਰਾਣੀਆਂ ਗੱਲਾਂ ਨਹੀਂ ਗੀਆਂ ਇਹ, ਇਹ ਨਵੀਆਂ ਹੀ ਗੱਲਾਂ ਵਾ, ਜੇ ਕੋਈ ਸਮਝੇ ਤੇ। ਪਰ ਚੱਲ ਕੋਈ ਗੱਲ ਨਹੀਂ, ਤੇਰੀ ਮਰਜ਼ੀ ਆ, ਜੇ ਤੂੰ ਨਹੀਂ ਦੱਸਣਾ ਤਾਂ ਕੋਈ ਗੱਲ ਨਹੀਂ, ਪਰ ਇਹ ਵੀ ਚੱਲ ਅਜੇ ਕਿਹੜਾ ਕੋਈ ਬੱਚਾ ਨਿੱਕਾ ਸੀ, ਪਾਇਆ ਰਹਿਣ ਦਿੰਦੀ ਚੂੜਾ, ਸੋਹਣਾ ਲੱਗਦਾ ਚੂੜਾ।
ਨਾਲੇ ਮੰਮੀ ਮੈਂ ਆਪ ਨਹੀਂ ਲਾਇਆ, ਮੈਨੂੰ ਸਾਬੀ ਨੇ ਹੀ ਕਿਹਾ ਸੀ ਲਾ ਦੇ ਹੁਣ ਚੂੜਾ, ਉਹਨਾਂ ਨੂੰ ਪੁੱਛ ਲਿਆਉਂਦੇ ਆ ਤੇ।
ਚੱਲ ਠੀਕ ਵਾ, ਚੱਲ ਆ ਜਾ ਬਾਹਰ ਤੇ ਚਾਹ ਪਾਣੀ ਪੀਏ ਬਹਿ ਕੇ ਸਾਰੇ ਜਣੇ ਇਕੱਠੇ।
ਕੋਈ ਨਹੀਂ ਮੰਮੀ, ਮੈਨੂੰ ਇੱਥੇ ਫੜਾ ਦਿਓ, ਮੇਰੀ ਸਾਵਧਾਨ ਇੰਡੀਆ ਦੀ ਕਿਸ਼ਤ ਚੱਲਣ ਡਈ, ਮੈਂ ਪੂਰੀ ਵੇਖ ਲਾਂ, ਸਟੋਰੀ ਬੜੀ ਵਧੀਆ ਆਉਣ ਡਈ ਜੇ।
ਨੀ ਛੱਡ, ਇਹ ਸਟੋਰੀਆਂ ਆਉਂਦੀਆਂ ਰਹਿੰਦੀਆਂ ਵਾ, ਬਾਹਰ ਆ ਬਹੀਏ, ਗੱਲਾਂ ਬਾਤਾਂ ਮਾਰੀਏ, ਇਹਦੀ ਕਿਹੜੀ ਗੱਲ ਆ, ਫੇਰ ਆ ਜਾਣੀ ਸਟੋਰੀ।
ਨਹੀਂ ਮੰਮਾ, ਬਾਅਦ ਚ ਨਹੀਂ ਆਉਂਦੀ, ਕੋਈ ਨਹੀਂ, ਤੁਸੀਂ ਚੱਲੋ ਬਾਹਰ, ਮੈਂ ਆ ਜਾਂਦੀ ਆ, ਬਹੋ ਤੁਸੀਂ ਬਾਹਰ।
ਚੰਗਾ ਭੈਣੇ, ਜਦੋਂ ਤੇਰਾ ਜੀ ਕਰੂਗਾ ਫਿਰ ਆ ਜਾਈਂ।
ਸਾਰਾ ਸੀਨ ਮੰਮੀ ਨੇ ਲੰਘਾਤਾ ਆਣ ਕੇ, ਪਤਾ ਨਹੀਂ ਕੀ ਗੱਲ ਹੋਈ ਸੀ ਵਿੱਚ, ਕੀ ਚੱਲਣ ਡਿਆ ਸੀ। ਬਸ ਬਾਹਰ ਨਹੀਂ ਬੰਦੇ, ਮੈਨੂੰ ਕੀ ਕਰਨ ਨੂੰ ਖੜਨਾ ਬਾਹਰ, ਕੀ ਗੱਲਾਂ ਕਰਾਂ ਇਹਨਾਂ ਨਾਲ, ਮੈਨੂੰ ਤੇ ਆਪ ਨਹੀਂ ਸਮਝ ਲੱਗਦੀ। ਗੱਲਾਂ ਹੀ ਕਹਿੰਦੇ ਰਹਿੰਦੇ। ਲੈ ਹੋ ਗਏ ਚਾਲੂ ਸੀਨ ਫਿਰ।
ਪੁੱਤ, ਬਾਹਰ ਕਿੰਨੀ ਠੰਡ ਵਾ ਤੇ ਤੂੰ ਬਾਹਰ ਹੀ ਤੁਰੀ ਫਿਰਨ ਡਈ, ਅੰਦਰ ਕਿਤੇ ਚੁੱਲ੍ਹੇ 'ਚ ਬਹਿ ਜਾਣਾ ਸੀ।
ਮੰਮੀ, ਚੁੱਲ੍ਹੇ 'ਚ ਬਹਿਣ ਨੂੰ ਕਿਹੜਾ ਜੀ ਕਰਦਾ ਵਾ, ਜਦੋਂ ਬਹਿ ਜਾਈਏ ਨਾ ਜ਼ਿਆਦਾ ਠੰਡ ਲੱਗਦੀ। ਮੈਂ ਤਾਂ ਆਖਿਆ ਚੱਲ ਮਾਸਾ ਕੁ ਬਲੋਆ ਜਿਹਾ ਲੱਗੂਗਾ ਤੇ ਬਾਹਰ ਮੰਜਾ ਡਾਹੁੰਦੀ ਆ।
ਅੱਜ ਨਹੀਂ ਬਲੋਆ ਬਲਾਵਾ ਨਿਕਲਣਾ, ਵੇਖੀ ਅੱਜ ਬਹੁਤ ਠੰਡ ਵਾ। ਤੇ
ਠੰਡ ਤੇ ਮੰਮੀ ਹੈਗੀ ਆ, ਪਰ ਅੰਦਰ ਬਹਿ ਬਹਿ ਕੇ ਵੀ ਮੈਂ ਅੱਕ ਗਈ ਆ। ਕਿੰਨੇ ਦਿਨ ਹੋ ਗਏ ਮੌਸਮ ਏਦਾਂ ਦਾ ਹੀ ਆ, ਖਰਾਬ ਜਿਹਾ ਹੋਇਆ।
ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ। ਆ ਵੇਖ ਲਾ, ਸੁੱਖ ਨੇ ਚੂੜਾ ਲਾ ਲਏ, ਸਾਨੂੰ ਦੱਸਿਆ ਪੁੱਛਿਆ ਨੀਗਾ। ਦੱਸ ਕਿਹੜੀ ਐਡੀ ਛੇਤੀ ਪੈ ਗਈ ਇਹਨਾਂ ਨੂੰ ਚੂੜੇ ਲਾਉਣ ਦੀ ਵੀ ਤੂੰ ਬਾਅਦ ਚ ਲਾ ਲੈਂਦੀ, ਕੋਈ ਮਾਲਕ ਦੀ ਏਜੰਟ ਦਿੰਦਾ ਤੇ ਫੇਰ ਲਾ ਦਿੰਦੀ। ਝੱਟ ਚੂੜਾ ਲਾ ਕੇ ਅੰਦਰੇ ਹੀ ਤੇ ਨਾ ਪੁੱਛਿਆ ਤੇ ਨਾ ਦੱਸਿਆ।
ਮੰਮੀ, ਮੈਨੂੰ ਤੇ ਪਤਾ ਵਾ ਸਾਰੀ ਗੱਲ ਦਾ ਵੀ ਉਹਨੇ ਚੂੜਾ ਲਾਤਾ ਵਾ ਤੇ ਲਾਇਆ ਵੀ ਪਤਾ ਨਹੀਂ ਕਿਹੜੇ ਵੇਲੇ ਦਾ ਵਾ। ਤੇ ਜੇ ਮੈਂ ਸਾਬੀ ਨੂੰ ਕਿਹਾ ਵੀ ਉਹਨੇ ਚੂੜਾ ਲਾਤਾ ਵਾ, ਕਹਿੰਦਾ ਮੈਨੂੰ ਪੁੱਛ ਕੇ ਲਾਇਆ ਵਾ।
ਨਹੀਂ ਬਲਜੀਤ, ਸਾਬੀ ਤੇ ਹੈ ਹੀ ਸਦਾਈ ਆ, ਹੈ ਹੀ ਮੂਰਖ ਵਾ। ਇਹਨੂੰ ਤੇ ਇੰਨਾ ਪਤਾ ਹੀ ਨਹੀਂਗਾ ਵੀ ਮੈਂ ਮਾਂ ਨੂੰ ਦੱਸਾਂ ਜਾਂ ਆਪਣੀ ਵੱਡੀ ਭਰਜਾਈ ਨੂੰ ਦੱਸਾਂ ਵੀ ਚੂੜਾ ਲਾਉਣ ਲੱਗੀ ਹੈ, ਲਾਵੇ ਕਿ ਨਾ ਲਾਵੇ। ਇਹਨੂੰ ਤੇ ਇਹ ਵੀ ਮੈਂ ਹੀ ਹੁਸ਼ਿਆਰੀਆਂ ਕਰਾਂ। ਉਹਨੇ ਕਿਹਾ ਨਾ ਵਾ ਵੀ ਚੂੜਾ ਲਾ ਦਾਂ ਤਾਂ ਆਂਦਾ ਹੋਣਾ ਲਾ ਦੇ, ਸ਼ਦਾਈ ਨੂੰ ਕੀ ਲੱਗੇ। ਇਹਨੂੰ ਇਹੋ ਜਿਹੀਆਂ ਗੱਲਾਂ ਦਾ ਨਹੀਂਗਾ ਪਤਾ ਹੈਗਾ, ਇਹ ਭੋਲਾ ਵਾ, ਇਹਨੂੰ ਅਕਲਾਂ ਨਹੀਂ ਹੈਗੀਆਂ, ਉਹ ਚਲਾਕ, ਇਹ ਭੋਲਾ ਵਾ।
ਤੇ ਮੈਨੂੰ ਗਾੜੀਓਂ ਕਹਿੰਦਾ ਵਾ, ਇਹ ਬੱਚਾ ਤੇ ਲੋਕਾਂ ਦੇ ਕਈਆਂ ਦੇ 10-10 ਸਾਲ ਨਹੀਂ ਹੁੰਦਾ, ਉਹ ਤੇ ਮਹਾਰਾਜ ਦੀ ਹੈ ਨਾ ਕਿਰਪਾ ਹੋਣੀ ਚਾਹੀਦੀ ਆ, ਫਿਰ ਕੀ ਹੈ 10 ਸਾਲ ਚੂੜਾ ਹੀ ਪਾ ਛੱਡਣਾ। ਉਹ ਚੱਲ ਗੱਲ ਵੱਖਰੀ ਆ ਮੰਮੀ, 2 ਸਾਲ ਵਿਆਹ ਨੂੰ ਹੋ ਗਏ, ਚੱਲ ਸਾਨੂੰ ਪੁੱਛ ਲੈਂਦੀ, ਸਾਨੂੰ ਗੱਲ ਗੱਲ ਤੇ ਕਰਦੀ। ਉਹ ਲੋਕੀ ਕੱਚੀ ਲੱਸੀ 'ਚ ਵਧਾਉਂਦੇ, ਕਈ ਕੰਮ ਕਰਦੇ ਆ, ਸ਼ਗਨ ਵਿਹਾਰ ਕਰਦੇ ਆ, ਪਤਾ ਨਹੀਂ ਕਿਸ ਤਰ੍ਹਾਂ ਦਾ ਸਿਸਟਮ, ਪੁੱਛਦੇ ਨਹੀਂ, ਦੱਸਦੇ ਨਹੀਂ। ਅੱਜ ਕੱਲ੍ਹ ਤੇ ਆਪ ਉਧਰੇ ਹੀ ਕੰਮ ਵਾ, ਅੰਦਰੇ ਹੀ ਵੜੀ ਰਹਿੰਦੀ ਆ। ਮੈਨੂੰ ਤਾਂ ਸੱਚੀ ਖਿਝ ਚੜ ਗਈ ਆ, ਮੇਰਾ ਜੀ ਕਾਹਲਾ ਪੈ ਗਿਆ, ਹਜੇ ਮੈਂ ਕੰਮ ਕਰਦੀ ਫਿਰਦੀ ਆ ਤੇ ਅੰਦਰ ਬੈਠੀ ਵੀ ਨਹੀਂ ਥੱਕਦੀ।
ਚੱਲ ਪੁੱਤ, ਕੋਈ ਗੱਲ ਨਹੀਂ, ਤੂੰ ਨਾ ਇੰਨਾ ਗੁੱਸਾ ਨਾ ਕਰ। ਉਹਨਾਂ ਨੇ ਮੈਨੂੰ ਕਿਹੜਾ ਪੁੱਛਿਆ, ਮੈਨੂੰ ਤਾਂ ਉਹ ਗੱਲ ਵੀ ਜਿੰਦੀ ਨੂੰ ਮਾਰ ਦਿੱਤਾ। ਭਾਵੇਂ ਮੈਂ ਸਿਆਣੀ ਆ, ਉਹ ਮੈਨੂੰ ਪੁੱਛਣਾ ਉਹਨਾਂ ਨੇ ਜ਼ਰੂਰੀ ਸਮਝਿਆ ਵੀ ਚਾਹੇ ਸੱਸ ਮਾਂ ਘਰ ਬੈਠੀ ਆ, ਉਹਨੂੰ ਮੁੰਡੇ ਨੂੰ ਅਕਲ ਨਹੀਂ ਵੀ ਮੇਰੀ ਮਾਂ ਘਰ ਬੈਠੀ ਤੇ ਮੈਂ ਉਹਨੂੰ ਪੁੱਛਾਂ ਵੀ ਮੰਮੀ ਚੂੜਾ ਲਾਉਣਾ ਵਾ ਕਿ ਨਹੀਂ ਲਾਉਣਾ। ਚੱਲ ਲਾ ਲਿਆ ਤਾਂ ਲਾ ਲਿਆ ਸਹੀ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਆਪੇ ਜਦੋਂ ਜੀ ਕਰੂਗਾ ਤੇ ਆਪੇ ਬਾਹਰ ਆ ਜੂਗੀ, ਉਹਦੀ ਮਰਜ਼ੀ ਆ, ਹੁਣ ਫਿਰ ਕੀ ਕਰ ਸਕਦੇ ਆ ਅਸੀਂ।
ਮੰਮੀ, ਆਪਣਾ ਧੀ ਪੁੱਤ ਬਾਹਰ ਕਿਤੇ ਵਿਆਹਿਆ ਹੋਵੇ ਨਾ, ਆ ਮਾਵਾਂ 100 ਅਕਲਾਂ ਦਿੰਦੀਆਂ ਵਾ, ਤੇ ਕਿਤੇ ਆਪਣੀ ਮਾਂ ਨਾਲ ਵੀ ਨਾ ਗੱਲ ਕੀਤੀ ਹੋਊਗੀ, ਮਾਂ ਨੇ ਵੀ ਨਾ ਅਕਲ ਦਿੱਤੀ ਹੋਊਗੀ ਵੀ ਪੁੱਤ ਆਪਣੀ ਸੱਸ ਨੂੰ ਪੁੱਛ ਲਈ, ਆਪਣੀ ਜਠਾਣੀ ਨੂੰ ਪੁੱਛ ਲਈ, ਉਹ ਘਰ ਬੈਠੀਆਂ ਵਾ, ਤੈਨੂੰ 100 ਗੱਲ ਅਕਲ ਮੱਤ ਦੇਣਗੀਆਂ ਵੀ ਕਿੱਦਾਂ ਚੂੜਾ ਵਧਾਉਣਾ, ਕਿੱਦਾਂ ਨਹੀਂ ਵਧਾਉਣਾ। ਪਤਾ ਨਹੀਂ ਕਿੱਦਾਂ ਦਾ ਸਿਸਟਮ ਆ।
ਕੀ ਪਤਾ ਪੁੱਤ ਉਹਨੇ ਮਾਂ ਨਾਲ ਵੀ ਗੱਲ ਕੀਤੀ ਕਿ ਨਹੀਂ ਕੀਤੀ। ਸਾਰੀ ਦਿਹਾੜੀ ਤਾਂ ਟੀਵੀ ਵੇਖਦੀ ਰਹਿੰਦੀ ਆ। ਆਹ ਨਾਟਕ ਜੇ ਪਤਾ ਨਹੀਂ ਕਿਹੜੇ ਆਉਂਦੇ, ਕਿਹਦਾ ਨਾਂ ਲੈਣ ਡਈ, ਉਹ ਵੇਖਦੀ ਆ। ਉਹ ਤੇ ਮੈਂ ਜਰਾ ਕੁ ਚੱਲ ਗਈ, ਖਲੋ ਗਈ ਅੰਦਰ ਤੇ ਕਹਿੰਦੀ ਮੰਮੀ ਮੈਂ ਨਾਟਕ ਵੇਖਣ ਡਈ, ਮੇਰੀ ਤੂੰ ਕਿਸ਼ਤ ਲੰਘਾ ਦੇਣੀ ਆ। ਤੇ ਕੀ ਪਤਾ ਉਹਨਾਂ ਨੂੰ ਵੀ ਫੋਨ ਕਰਦੀ ਆ ਕਿ ਨਹੀਂ।
ਮੰਮੀ ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਸੀ, ਕ੍ਰਾਈਮ ਪੈਟਰੋਲ ਵੇਖਦੀ ਉਹ। ਉਹ ਨਾਟਕ ਚੰਗੇ ਨਹੀਂ ਹੁੰਦੇ। ਉਹ ਜਿੱਦਾਂ ਲੋਕਾਂ ਦੇ ਨਾਲ ਹੋਇਆ ਹੁੰਦਾ ਨਾ, ਰੀਅਲ ਜ਼ਿੰਦਗੀ ਆ ਲੋਕਾਂ ਦੀ। ਲੋਕੀ ਨਾ ਪੁੱਠੇ ਕੰਮਾਂ 'ਚ ਜਾਂ ਕਿਸੇ ਦਾ ਕਤਲ ਕਰਤਾ ਜਾਂ ਕਿਸੇ ਨੂੰ ਮਾਰਤਾ, ਆਹੋ ਕੁਛ ਹੀ ਹੁੰਦਾ। ਉਹ ਤੇ ਕਦੀ ਵੇਖਣਾ ਨਹੀਂ ਚਾਹੀਦਾ, ਦਿਮਾਗ ਤੇ ਪੁੱਠਾ ਅਸਰ ਪੈਂਦਾ।
ਚੱਲ ਪੁੱਤ ਛੱਡ, ਵਾਹਿਗੁਰੂ ਵਾਹਿਗੁਰੂ ਕਰ ਤੂੰ। ਖਰਿਆ ਆਪੇ ਹੋਰ ਦੋ ਚਾਰ ਦਿਨ ਵਾ, ਇਹਨੇ ਆਪੇ ਵੇਖੀ ਘੁਲ ਮਿਲ ਜਾਣਾ, ਤੁਰੀ ਫਿਰਨਾ ਵੇਖੀ, ਹੱਸਣਾ ਖੇਡਣਾ ਵਾ। ਤੇ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਤੂੰ ਨਾ ਦਿਲ 'ਚ ਕੋਈ ਗੱਲ ਲਿਆ ਤੇ ਆਪੇ ਠੀਕ ਹੋ ਜਾਣਾ ਸਭ ਕੁਛ, ਮਾਲਕ ਨੇ ਕਰ ਦੇਣਾ। ਕਣਕ ਚੰਗੀ ਚੰਗੀ ਹੋਈ ਹੁਣ?
ਹਾਂਜੀ ਮੰਮੀ, ਬਹੁਤ ਸੋਹਣੀ ਹੈ ਕਣਕ ਤੇ।
ਚੰਗੀ ਆ ਨਾ?
ਬਹੁਤ ਵਧੀਆ, ਜਵੀ ਜੁਵੀ ਮਰ ਗਈ ਆ।
ਆਹੋ।
ਹੁਣ ਪਾਣੀ ਦੋਹਰੇ ਲਾਤਾ ਵਾ।
ਆਹੋ, ਜੇ ਰੂੜੀ ਰਾੜੀ ਦੀ ਲੋੜ ਹੋਊ ਤਾਂ ਹੋਰ ਪਾ ਦਿਓ।
ਨਹੀਂ ਨਹੀਂ, ਰੂੜੀ ਦਾ ਕੰਮ ਨਿਬੜ ਗਿਆ ਵਾ ਸਾਰਾ ਹੀ ਹੁਣ।
ਚੱਲ ਚੰਗਾ, ਕਣਕ ਚੰਗੀ ਹੋ ਜੂਗੀ ਨਾ।
ਆਹੋ।
ਇਹ ਆ ਵੀ ਬਾਹਰ ਫੇਰਾ ਪੂਰਾ ਮਾਰਦੇ ਰਹੋ, ਫਸਲਵਾੜੀ ਵੱਲ ਵੇਖਦੇ ਰਹੋ, ਫੇਰ ਹੀ ਚੀਜ਼ ਹੁੰਦੀ ਹੈ।
ਹਾਂ ਹਾਂ।
ਵੀ ਇਹ ਮੈਂ ਛੱਡ ਆਇਆ, ਲਸਣ ਨੂੰ ਵੀ ਪਾਣੀ ਐ ਕਰਤਾ ਸਹੀ।
ਪਤਾ ਲੱਗ
ਭਰਤਾ ਨਾ ਚੰਗੀ ਤਰ੍ਹਾਂ?
ਬਿਲਕੁਲ।
ਚੱਲ ਵਧੀਆ ਕੀਤਾ ਜੀ।
ਹਾਂ, ਜਿਹੜੇ ਆਲੂ ਵੀ ਬੀਜੇ ਉਹਦੇ ਐ ਭਰਤਾ ਸੀ ਉਹ ਵੀ।
ਸਾਬੀ।
ਆਹੋ, ਗੋਡੀ ਕਰਨੀ, ਚੱਲ ਚੰਗਾ ਭਰਤਿਆਂ ਨੂੰ ਫਿਰ ਬਾਅਦ ਚ ਗੋਡ ਲੈਨੇ ਕੋਈ ਨੀ।
ਆਹੋ।
ਮਿੱਟੀ ਮੱਟੀ ਚਾੜ ਦੇਣੀ ਨਾ ਤਾਂ ਮੇਰਾ ਪਾਣੀ ਨਾ ਨਾ ਲਾਈ ਜਾਓ, ਹਰੇ ਨਾ ਹੋ ਜਾਣ।
ਨਹੀਂ ਮੰਮੀ, ਮਿੱਟੀ ਚੜੀ ਆ, ਮਿੱਟੀ ਦੀਆਂ ਵੱਡੀਆਂ ਵੱਡੀਆਂ ਵੱਟਾਂ ਬਣੀਆਂ, ਹੋਰ ਮਿੱਟੀ ਕਿੰਨੀ ਕੁ ਚਾੜ ਦੇਣੀ।
ਹਾਂ, ਮਿੱਟੀ ਨਾਲ ਹੀ ਆਲੂ ਹੁੰਦੇ ਆ।
ਨਹੀਂ ਮੰਮੀ, ਗੋਡ ਕੇ ਨਾ ਫੇਰ ਚਾੜ ਦਾਂਗੇ ਮਿੱਟੀ ਇੱਕ ਉਹਦੇ ਉੱਤੇ।
ਹਾਂ, ਫਿਰ ਨਾ ਨੰਗੇ ਹੋਣ ਆਲੂ ਤਾਂ ਹਰੇ ਹੋ ਜਾਂਦੇ ਆ।
ਆਹੋ।
ਤੇ ਸਾਬੀ ਪੁੱਤ, ਵਹੁਟੀ ਅੰਦਰ ਫੋਨ ਵੇਖਦੀ ਰਹਿੰਦੀ ਆ ਜਾਂ ਟੀਵੀ ਵੇਖਦੀ ਰਹਿੰਦੀ ਆ ਤੇ ਤੂੰ ਉਹਦੇ ਲਾਗੇ ਬਹਿਆ ਕਰ। ਜਦੋਂ ਇੱਥੇ ਹੈ ਨਹੀਂ ਤੈਨੂੰ ਉਡੀਕਦਾ ਰਹਿੰਦਾ ਸੀ, ਪਤਾ ਨਹੀਂ ਉਹਨੇ ਕਦੋਂ ਆਉਣਾ, ਕਦੀ ਫੋਨ ਵੇਖਣਾ ਕਦੀ ਹੋਰ। ਤਾਂ ਹੁਣ ਜੇ ਉਹ ਲਾਗੇ ਆ ਗਈ ਘਰ ਤੇ ਤੂੰ ਉਹਦੇ ਲਾਗੇ ਬਹਿਆ ਕਰ, ਤੁਹਾਡਾ ਪਿਆਰ ਪਵੇ। ਤੂੰ ਇੱਥੇ ਸਾਡੇ ਲਾਗੇ ਬੈਠਾ ਰਹਿਣਾ ਕਿ ਤੂੰ ਬਾਹਰ ਤੇ ਜਾਣਾ, ਉਹ ਅੰਦਰ ਇਕੱਲੀ ਬੈਠੀ ਰਹਿੰਦੀ।
ਉਹ ਮੰਮੀ, ਮੈਂ ਉਹਦੇ ਲਾਗੇ ਵੀ ਬਹਿਣਾ, ਫੇਰ ਮੈਂ ਤਾਂ ਕਰਕੇ ਨਹੀਂ ਉੱਥੇ ਜ਼ਿਆਦਾ ਬਹਿਣਾ, ਫੇਰ ਤੁਸੀਂ ਸੋਚਣਾ ਵੀ ਉੱਥੇ ਹੀ ਬੈਠਾ ਰਹਿੰਦਾ ਵਾ ਤਾਂ ਕਰਕੇ।
ਨਾ ਪੁੱਤ, ਅਸੀਂ ਕੀ ਸੋਚਣਾ, ਜੇ ਤੁਸੀਂ ਖੁਸ਼ ਦੋਵੇਂ ਜਣੇ ਰਹੋਗੇ ਸਾਡੀਆਂ ਵੀ ਆਂਦਰਾਂ ਨੂੰ ਠੰਡ ਵਾ, ਅਸੀਂ ਸੋ ਖੁਸ਼ ਹੋਣਾ ਵਾ। ਤੂੰ ਨਾ ਲਾਗੇ ਬਹਿ ਕੇ ਤੈਨੂੰ ਸਮਝਾਇਆ ਕਰ, ਉਹਨੂੰ ਕਿਹਾ ਕਰ ਵੀ ਬਾਹਰ ਅੰਦਰ ਫਿਰਿਆ ਕਰ, ਭਾਬੀ ਲਾਗੇ ਥੋੜਾ ਬਹੁਤਾ ਵਿਆਹ ਖਲੋਇਆ ਕਰ, ਫਿਰ ਉਹਦਾ ਸਾਡੇ ਨਾਲ ਪਿਆਰ ਪਊ। ਸਾਡੇ ਲਾਗੇ ਤੂੰ ਬੈਠੀ ਖਲੋਂਦੀ ਨੀ ਗੀ, ਤੇ ਚੱਲ ਤੂੰ ਲਾਗੇ ਵਿਆਹ ਕਰ ਉਹਦੇ ਕਿ ਨਹੀਂ।
ਪਰ ਮੰਮੀ, ਮੈਂ ਤੈਨੂੰ ਕਿਹਾ ਕਿ ਉਹਨੂੰ ਦੋ ਚਾਰ ਦਿਨ ਘੁਮਾ ਫਿਰਾ ਕੇ ਲਿਆ।
ਹਾਂ। ਆਹ।
ਤੂੰ ਮੈਂ ਕਿਹਾ ਬੰਬੀ ਵੱਲ ਨੂੰ ਆ ਕੇ, ਬੰਬੀ ਦੇ ਪਹਿਲੇ ਪੱਕੇ ਆ।
ਆਹੋ।
ਅਸੀਂ ਬੰਬੀ ਦੇ ਵੇਖਣ ਨੂੰ ਹੈਗੇ ਆ।
ਆਹ।
ਕਿ ਹੁਣ ਜਦੋਂ ਬਾਹਰੋਂ ਆਈ ਆ ਕਿਤੇ ਬੰਦਾ ਸ਼ਿਮਲੇ ਸ਼ੁਮਲੇ ਡਲਹੌਜ਼ੀ ਖੜੇ ਉਹਨੂੰ ਐ ਵਧੀਆ ਘੁਮਾ ਫਿਰਾ ਕੇ ਲੈ ਕੇ ਉਹ ਰਿਸ਼ਤੇਦਾਰਾਂ ਕੋਲ ਮੈਂ ਚੌਂਕ ਫਰਾ ਤਰਾ ਕੇ ਸਹੁਰਿਆਂ ਤੋਂ ਗੇੜਾ ਮਾਰ ਕੇ ਆ।
ਆਹੋ।
ਨਹੀਂ ਨਹੀਂ ਵੀਰ, ਕੋਈ ਨੀ ਚੱਲ ਜਾ, ਕੋਈ ਆਂਹਦੀ ਮੇਰਾ ਤੇ ਜੀ ਨਹੀਂ ਕਰਦਾ, ਮੈਂ ਉਹਨੇ ਤਾਂ ਏਦਾਂ ਹੀ ਕਹਿਣਾ।
ਮੰਮੀ, ਮੈਂ ਇਹਨੂੰ ਕਿਹਾ ਸੀ, ਕਹਿੰਦੀ ਹਲੇ ਮੈਂ ਥੱਕੀ ਟੁੱਟੀ ਆਈ ਆ, ਉੱਥੇ ਤੋਰਾ ਫੇਰਾ ਹੀ ਰਿਹਾ ਵਾ, ਇੱਥੇ 10 ਮਿੰਟ ਮੈਂ ਆਂਦੀ ਰੈਸਟ ਕਰਨੀ ਆ 10 ਦਿਨ, ਤੇ ਫੇਰ ਆਂਦੀ ਕੋਈ ਨਹੀਂ, ਜਿੱਦਣ ਮੈਂ ਆਪੇ ਦੱਸ ਦੂੰਗੀ, ਜਿੱਦਣ ਦਿਮਾਗ ਸੈੱਟ ਹੋਊਗਾ ਉਦਣ ਆਂਦੀ ਆਪਾਂ ਘੁੰਮ ਫਿਰ ਆਵਾਂਗੇ ਕੋਈ।
ਨਾ।
ਚੱਲ ਪੁੱਤ, ਉਹ ਵੀ ਕੋਈ ਗੱਲ ਨਹੀਂ, ਜਿੱਦਾਂ ਕਹਿੰਦੀ ਆ ਨਾ ਠੀਕ ਵਾ, ਪਰ ਪੁੱਤ ਉਹਦੇ ਲਾਗੇ ਵਿਆਹ ਖਲੋਇਆ ਕਰ, ਤੁਹਾਡਾ ਪਿਆਰ ਪਵੇ। ਏਦਾਂ ਤੂੰ ਕਿਤੇ ਫਿਰ ਤੁਰਿਆ ਫਿਰਦਾ, ਉਹ ਅੰਦਰ ਬੈਠੀ ਰਹਿੰਦੀ ਆ, ਫਿਰ ਵੀਰ ਏਦਾਂ ਇਹਨਾਂ ਦਾ ਕਿੱਦਾਂ ਪਿਆਰ ਪੈਣਾ? ਮੈਂ ਤਾਂ ਆਪ ਵੇਖਦੀ, ਮੈਂ ਤਾਂ ਆਪ ਨੀ ਕਦੀ ਇਹਨਾਂ ਨੂੰ ਇਕੱਠੇ ਬੈਠਾ ਖਲੋਤਿਆਂ ਵੇਖਿਆ।
ਉਹ ਤੇ ਮੰਮੀ ਹੁਣ ਇਹਨੂੰ ਚਾਹੀਦਾ ਨਾ ਸਮਝ
ਆਹੋ, ਨਹੀਂ ਪੁੱਤ ਸਿਆਣਾ ਬਣ।
ਕਿ ਹੁਣ ਤੇਰੀ ਘਰ ਵਾਲੀ ਆ, ਤੂੰ ਉਹਦੇ ਲਾਗੇ ਰਿਹਾ ਕਰ।
ਉਹ ਮੰਮੀ ਉੱਥੇ ਬੈਠਾ ਹੁੰਨਾ ਵਾ, ਹੁਣ ਦਿਨੇ ਵੀ ਉੱਥੇ ਬੈਠਾ ਰਿਹਾ ਕਰਾਂ।
ਤੇ ਫੇਰ ਕੀ ਆ, ਤੇਰੀ ਆਪ ਦੀ ਜਨਾਨੀ ਕਿਹੜੀ ਕੋਈ ਬਗਾਨੀ ਆ, ਤੈਨੂੰ ਡਰ ਕੋਈ ਬਹਿਣ ਤੋਂ ਜਦੋਂ ਮੈਂ ਕਹਿਣ ਡਈ ਤੈਨੂੰ ਵੀ ਵਿਆਹ ਤੋਰਿਆ ਕਰੋ ਤੇ ਆਹੋ, ਫੇਰ ਏਦਾਂ ਵਾ ਅਗਲੀ ਨੂੰ ਹੋਊਗਾ ਵੀ ਮੇਰਾ ਬੰਦਾ ਉਹ ਲਾਗੇ ਬਹਿੰਦਾ ਜਾਂ ਕਿੱਦਾਂ ਕਿੱਦਾਂ ਨਹੀਂ, ਤੂੰ ਬਾਹਰ ਤੁਰਿਆ ਫਿਰਦਾ, ਉਹ ਅੰਦਰ ਇਕੱਲੀ ਬੈਠੀ ਰਹਿੰਦੀ।
ਚੱਲ ਠੀਕ ਆ।
ਜਾ ਹੁਣ ਵਿਆਹ ਉਹਦੇ ਲਾਗੇ ਜਾ ਕੇ।
ਕੋਈ ਨਹੀਂ, ਬਹਿ ਜਾਣਾ ਵਾ।
ਜਾ ਚੱਲ ਜਾ, ਤੂੰ ਸੰਗਦਾ ਹੀ ਬੜਾ ਤੇ।
ਉਹ ਨਹੀਂ, ਚੱਲਿਆ ਵਾਂ ਮੈਂ ਤੇ ਤਾਂ ਕਰਕੇ ਬੈਠਾ, ਚੱਲ ਗੱਲਾਂ ਬਾਤਾਂ ਮਾਰਦੇ ਆ।
ਕੋਈ ਨਹੀਂ ਮਾਰ, ਤੂੰ ਉਹਦੇ ਨਾਲ ਗੱਲਾਂ ਬਾਤਾਂ ਅਸੀਂ ਮਾਰ ਲਾਂਗੇ ਆਪਾਂ ਬਾਅਦ ਚ।
ਠੀਕ ਆ।
ਨਾਲ ਗੱਲਾਂ ਬਾਤਾਂ ਬਥੇਰੀਆਂ ਮਾਰੀਆਂ ਹੁਣ ਮਾਰਦੀ ਉਹ ਆਈ ਆ।
ਆਹ ਤੇ ਹੋਰ।
ਆ ਗਿਆ ਮੈਸੇਜ।